야, 꼬리네, 안 오예. 아, 꼬네 아, 꼬 ਕਾਰਵਾਈ ਦਾ ਸਾਨੂੰ ਕੋਈ ਸਵੇਰੇ 7 ਵਜੇ ਪਤਾ ਲੱਗਾ ਵਾ ਕਿ ਸਵੇਰੇ 5 ਵਜੇ ਐਨਆਈਏ ਨੇ ਆਣ ਕੇ ਸਪੈਸ਼ਲ ਰਜੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਸਿੰਧੂ ਫਰਨੀਚਰ ਵਾਲੇ ਆ ਇਹਨਾਂ ਦੀ ਰਹਿਚ ਦੇ ਉੱਤੇ ਆਣ ਕੇ ਰੇਡ ਕੀਤੀ ਆ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹਦੇ ਸਾਹ ਦੇ ਵਿੱਚੋਂ ਚਾਚਾ ਜੀ ਵੀ ਲੱਗਦੇ ਆ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਾਡੀ ਟੀਮ ਨੂੰ ਪ੍ਰੈਸ਼ਰ ਬਣਾਉਣ ਵਾਸਤੇ ਆਣ ਕੇ ਇਥੇ ਕੀਤਾ ਵਾ ਕੀ ਲੱਗਦਾ ਕਿਸ ਮਤਲ ਨਾਲ ਇਹ ਕਾਰਵਾਈ ਕੀਤੀ ਗਈ ਇਹ ਮੰਤਵ ਖਾਸ ਕਰਕੇ ਜੋ ਭਾਈ ਬਖਪਾਸ ਸਿੰਘ ਜਦੋਂ ਵੀ ਹੀਰਾ ਚਲਾਉਂਦੇ ਸੀ ਜੋ ਉਹਨਾਂ ਨੂੰ ਦਬਾਉਣ ਦੀ ਰਣਨੀਤੀ ਤਹਿਤ ਜੋ ਨਜਾਇਜ਼ ਤੌਰ ਤੇ ਉੱਤੇ ਉਹਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ ਭੇਜਿਆ ਸੀਗਾ ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤੇ ਆ 2 ਲੱਖ ਦੇ ਫਰਕ ਨਾਲ ਜਿੱਤੇ ਆ ਤੇ ਫੇਰ ਵੀ ਸਰਕਾਰ ਉਹਨਾਂ ਨੂੰ ਰਹਾ ਨਹੀਂ ਕਰਨ ਈ ਤੇ ਪਿਛਲੇ ਦਿਨੀ ਜੋ 19 ਅਗਸਤ ਨੂੰ ਜੋ ਬਾਬਾ ਵਿਕਾਲਸ ਕਾਨਫਰੰਸ ਕੀਤੀ ਗਈ ਸੀ ਉਸ ਕਾਨਫਰੰਸ ਤੋਂ ਬਾਅਦ ਭਾਰਤ ਸਰਕਾਰ ਦੀਆਂ ਏਜੰਸੀਆਂ ਤੇ ਪੰਜਾਬ ਸਰਕਾਰ ਖਾਸ ਕਰਕੇ ਘਬराई ਹੋਈ ਆ ਜੋ ਕਿ ਦੋਨੋਂ ਮਿਲੀ ਭੁਗਤ ਨਾਲ ਆਪਸੀ ਸਾਂਝ ਕਾਟ ਦੇ ਨਾਲ ਜਿਹੜੀ ਆ ਇਹ ਕੋਝੀਆਂ ਹਰਕਤਾਂ ਕਰ ਰਹੀ ਆ ਤੇ ਮੈਂ ਨਾਲ ਹੀ ਇਹਨਾਂ ਏਜੰਸੀਆਂ ਨੂੰ ਸਵਾਲ ਕਰਦਾ ਕਿ ਇਸੇ ਰਈਏ ਦੇ ਵਿੱਚ ਇਸ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਉਹ ਜੋ ਲੋਕ ਜਿਹੜੇ ਹੈਗੇ ਨੇ ਜੋ ਕ੍ਰਿਮੀਨਲ ਲੋਕ ਲੋਕਾਂ ਕੋਲੋਂ ਫਰੋਤੀਆਂ ਲੈ ਲੈ ਕੇ ਲੋਕਾਂ ਦੇ ਨਸ਼ੇ ਸਮਗਲਰ ਵੇਚ ਵੇਚ ਕੇ ਨਸ਼ੇ ਵੇਚ ਕੇ ਬਹੁਤ ਵੱਡੇ ਸਮਗਲਰ ਹੈਗੇ ਨੇ ਜੋ ਜਿਨ੍ਹਾਂ ਨੇ ਆਪਣੇ ਪੈਸਿਆਂ ਦੇ ਨਾਲ ਪੇਟੀਆਂ ਡਰਮ ਭਰੇ ਪਏ ਨੇ ਫਰੋਤੀਆਂ ਲੈ ਕੇ ਨਸ਼ੇ ਵੇਚ ਕੇ ਉਹਨਾਂ ਵੱਲ ਤੇ ਕਦੀ ਕੋਈ ਐਨਆਈਏ ਐਨਆਈਏ ਨਹੀਂ ਜਾਂਦੀ ਉਹਨਾਂ ਨੂੰ ਕੋਈ ਵਿਜੀਲੈਂਸ ਨਹੀਂ ਜਾਂਦੀ ਕੋਈ ਪੰਜਾਬ ਦੀ ਪੁਲਿਸ ਨਹੀਂ ਜਾਂਦੀ ਉਹਨਾਂ ਨੂੰ ਕੋਈ ਰੇਡ ਕਰਨ ਜਾਂਦਾ ਆਮ ਵਾਂ ਜੇਕਰ ਕੋਈ ਕੰਪਲੇਂਟ ਕਰਨ ਜਾਂਦਾ ਵੀ ਆ ਤਾਂ ਪੁਲਿਸ ਪਹਿਲਾਂ ਉਹਨਾਂ ਨੂੰ ਸੂਚਿਤ ਕਰ ਦਿੰਦੀ ਆ ਕਿ ਤੁਹਾਡੇ ਤੋਂ ਸ਼ਿਕਾਇਤ ਆਈ ਆ ਪਰ ਜਿਹੜੇ ਆਪਣਾ ਸੱਚਾ ਸੱਚਾ ਕਾਰੋਬਾਰ ਕਰ ਰਹੇ ਆ ਆ ਸੰਧੂ ਫਰਨੀਚਰ ਜਿੱਦਾਂ ਅੰਮ ਤਾਡੇ ਸਾਹਮਣੇ ਬੋਲ ਲੱਗਾ ਵਾ ਉਹਨਾਂ ਦਾ ਆਪਣਾ ਕਾਰੋਬਾਰ ਆ ਕਾਰਪੈਂਟਰ ਰੱਖਿਆ ਉਹਨਾਂ ਦਾ ਸਵਾਫ ਆਵੇ ਖੁਆ ਰਿਆ ਸਵੇਰੇ ਡਿਊਟੀ ਦੇ ਉੱਤੇ ਤੇ ਉਹਨਾਂ ਨੂੰ ਇੱਕ ਸੱਚੀ ਸੁੱਚੀ ਕਿਰਤ ਕਰਦਿਆਂ ਨੂੰ ਇਸ ਵਾਸਤੇ ਸੱਚ ਦੇ ਉੱਤੇ ਪਹਿਰਾ ਦੇਣ ਕਰਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਆ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ